ਮੈਂ ਤੈਨੂੰ ਇੱਕ ਵਾਰੀ ਪਿਆਰ ਨਾਲ ਸਮਝਾਤਾ ਨਾ, ਪੇਕਿਆਂ ਦੇ ਨਹੀਂ ਜਾਣਾ ਤਾਂ ਨਹੀਂ ਜਾਣਾ, ਨਹੀਂ ਫਿਰ ਮੈਨੂੰ ਗੁੱਸੇ ਨਾਲ ਸਮਝਾਉਣਾ ਪਊ।
ਦੇਖੋ ਜੀ, ਇਸ ਵਾਰ ਮੈਨੂੰ ਜਾ ਜਾਣ ਦਿਓ। ਪੂਰੇ ਤਿੰਨ ਸਾਲ ਹੋ ਗਏ ਮੈਂ ਆਪਣੇ ਮਾਪਿਆਂ ਨੂੰ ਨਹੀਂ ਮਿਲੀ। ਇਸ ਵਾਰ ਮੈਨੂੰ ਜਾ ਜਾਣ ਦਿਓ, ਗਰਮੀ ਦੀ ਛੁੱਟੀਆਂ ਕੱਟੇ ਆਉਣ ਦਿਓ।
ਮੈਨੂੰ ਲੱਗਦਾ ਤੈਨੂੰ ਪਿਆਰ ਦੀ ਭਾਸ਼ਾ ਨਹੀਂ ਸਮਝ ਆਉਂਦੀ, ਮੈਨੂੰ ਕਿਸੇ ਹੋਰ ਤਰੀਕੇ ਨਾਲ ਸਮਝਾਉਣਾ ਪਊ। ਤੈਨੂੰ ਐ ਪਤਾ ਵੀ ਕੁੜੀ ਨੇ ਆਉਣਾ, ਮਨਪ੍ਰੀਤ ਇੱਥੇ ਆਊਗੀ, ਉਹਨਾਂ ਵਾਸਤੇ ਰੋਟੀ ਪਾਣੀ ਕੌਣ ਬਣਾਊਗਾ? ਤੈਨੂੰ ਐ ਵੀ ਹੁਣ ਮਨਪ੍ਰੀਤ ਇੱਥੇ ਛੁੱਟੀਆਂ ਕੱਟਣ ਆਵੇ ਤੇ ਰੋਟੀ ਆਪ ਬਣਾ ਕੇ ਖਾਵੇ? ਮੈਂ ਨਹੀਂ ਇਹ ਚਾਹੁੰਦਾ, ਉਹਦੇ ਵਾਸਤੇ ਰੋਟੀ ਪਾਣੀ ਤੂੰ ਹੀ ਬਣਾਏਂਗੀ।
ਜੇ ਮਨਪ੍ਰੀਤ ਇੰਨੀ ਕੁ ਸਿਆਣੀ ਤਾਂ ਹੈਗੀ ਆ ਵੀ ਉਹ ਆਪ ਵੀ ਰੋਟੀ ਬਣਾ ਸਕਦੀ ਆ, ਤੁਹਾਨੂੰ ਵੀ ਖਵਾ ਸਕਦੀ ਆ ਤੇ ਬੇਬੇ ਬਾਪੂ ਨੂੰ ਵੀ ਖਵਾ ਸਕਦੀ ਆ। ਮੈਂ ਤਾਂ ਜਾਊਂਗੀ।
ਨਾ ਹੁਣ ਤੂੰ ਮੇਰੇ ਨਾਲ ਬਹਿਸ ਕਰੇਂਗੀ? ਤੂੰ ਮੈਨੂੰ ਸਿਖਾਏਂਗੀ ਕੀ ਕਰਨਾ ਤੇ ਕੀ ਨਹੀਂ ਕਰਨਾ? ਮਨਪ੍ਰੀਤ ਇੱਥੇ ਛੁੱਟੀਆਂ ਕੱਟਣ ਆ ਰਹੀ ਹੈ, ਕੰਮ ਕਰਨ ਨਹੀਂ। ਇਹ ਕੰਮ ਤਾਂ ਤੈਨੂੰ ਹੀ ਕਰਨਾ ਪਊਗਾ। ਚਾਰ ਦਿਨ ਉਹਨੂੰ ਸੁੱਖ ਦੇ ਨਾਲ ਕੱਟਣ ਦੇਈਂ ਤੂੰ।
ਮੇਰਾ ਕਹਿਣ ਦਾ ਉਹ ਮਤਲਬ ਨਹੀਂ ਸੀਗਾ ਜੀ, ਤੁਸੀਂ ਤਾਂ ਗੱਲ ਹੋਰ ਪਾਸੇ ਲੈ ਗਏ।
ਨਾ ਤੇਰੇ ਕਹਿਣ ਦਾ ਹੋਰ ਕੀ ਮਤਲਬ ਹੈ? ਮਤਲਬ ਤਾਂ ਇਹੀ ਹੋਇਆ ਵੀ ਮਨਪ੍ਰੀਤ ਇੱਥੇ ਨੌਕਰਾਂ ਵਾਂਗੂ ਕੰਮ ਕਰੇ ਤੇ ਤੂੰ ਟੌਰ ਨਾਲ ਪੇਕਿਆਂ ਦੇ ਜਾ ਕੇ ਛੁੱਟੀਆਂ ਕੱਟੇ। ਇਹੀ ਮਤਲਬ ਹੋਇਆ ਨਾ?
ਜੀ, ਜਿਵੇਂ ਤੁਹਾਨੂੰ ਚਾਹੇ ਨਾ ਵੀ ਤੁਹਾਡੀ ਭੈਣ ਤੁਹਾਡੇ ਕੋਲ ਆਵੇ, ਚਾਰ ਦਿਨ ਸੁੱਖ ਦੇ ਕੱਟ ਕੇ ਜਾਵੇ, ਬੇਬੇ ਬਾਪੂ ਕੋਲ ਆਵੇ, ਉਵੇਂ ਮੈਨੂੰ ਵੀ ਚਾਹੇ ਵੀ ਮੈਂ ਵੀ ਜਾਵਾਂ, ਚਾਰ ਦਿਨ ਸੁੱਖ ਦੇ ਕੱਟ ਕੇ ਆਵਾਂ।
ਹਾਂ ਹਾਂ, ਮੈਂ ਤੈਨੂੰ ਦੁੱਖ ਦਿੰਨਾ ਹੈ। ਮੇਰੇ ਬੇਬੇ ਬਾਪੂ ਇਹ ਵੀ ਤੈਨੂੰ ਦੁੱਖ ਦਿੰਦੇ ਨੇ। ਇੱਥੇ ਤੈਨੂੰ ਦੁੱਖ ਮਿਲਦਾ, ਇੱਥੇ ਤੈਨੂੰ ਸੁੱਖ ਨਹੀਂ ਮਿਲਦਾ। ਇਹੀ ਕਹਿਣਾ ਚਾਹੁੰਦੀ ਆ ਤੂੰ?
ਚਲੋ ਜੀ, ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਹੋਵੋ। ਤੁਹਾਡੀ ਭੈਣ ਆ ਰਹੀ ਹੈ ਨਾ, ਮੈਂ ਪੂਰੀ ਸੇਵਾ ਕਰੂੰਗੀ, ਫੁੱਲ ਧਿਆਨ ਰੱਖੂੰਗੀ। ਰਹੀ ਗੱਲ ਰੋਟੀ ਪਾਣੀ ਦੀ, ਰੋਟੀ ਪਾਣੀ ਪੂਰਾ ਬਣਾ ਕੇ ਦਊਂਗੀ। ਮੇਰਾ ਕੀ ਆ?
ਲੈ, ਮਨਪ੍ਰੀਤ ਆ ਵੀ ਗਈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ?
ਮੇਰੇ ਆਉਣ ਦੀ ਇੰਨੀ ਖੁਸ਼ੀ ਤੁਹਾਨੂੰ, ਪਹਿਲਾਂ ਹੀ ਬਾਹਰ ਖੜੇ ਹੋ ਤੁਸੀਂ।
ਫਟਾਫਟ ਕਰ, ਮਨਪ੍ਰੀਤ ਆ ਗਈ ਨਾ, ਹੁਣ ਰੋਟੀ ਪਾਣੀ ਚਾਹ ਪਾਣੀ ਫਟਾਫਟ ਤਿਆਰ ਕਰ ਲੈ ਇਹਦੇ ਵਾਸਤੇ।
ਜੀ ਮੈਨੂੰ ਪਤਾ ਸੀਗਾ ਮਨਪ੍ਰੀਤ ਨੇ ਆਉਣਾਗਾ, ਮੈਂ ਪਹਿਲੀ ਰੋਟੀ ਪਾਣੀ ਚਾਹ ਪਾਣੀ ਤਿਆਰ ਕਰਕੇ ਰੱਖਿਆ ਹੋਇਆ ਸੀਗਾ।
ਆਏ ਹਾਏ, ਮੇਰੀ ਭਾਬੀ ਇੰਨਾ ਚਾਅ ਕਰਦੀ ਹੈ ਮੇਰੇ ਆਉਣ ਦਾ।
ਹਾਂ ਹਾਂ, ਆ ਚੱਲੀਏ।
ਚਲੋ ਆਪਾਂ ਚਾਹ ਪਾਣੀ ਪੀਂਦੇ ਹਾਂ।
ਆ ਜਾਓ।
ਚੱਲ ਠੀਕ ਹੈ ਮਨਪ੍ਰੀਤ, ਹੁਣ ਤੁਸੀਂ ਗੱਲਾਂ ਬਾਤਾਂ ਕਰੋ, ਆਪਾਂ ਸ਼ਾਮ ਨੂੰ ਘੁੰਮਣ ਚੱਲਾਂਗੇ, ਕੁਝ ਖਾ ਪੀ ਕੇ ਆਵਾਂਗੇ, ਠੀਕ ਹੈ? ਮੈਂ ਚੱਲਦਾ, ਮੈਂ ਥੋੜਾ ਜਿਹਾ ਕੰਮ ਜਾ ਕੇ ਆਉਣਾ।
ਨਹੀਂ ਵੀਰੇ, ਮੇਰੇ ਕੋਲੇ ਜ਼ਿਆਦਾ ਟਾਈਮ ਨਹੀਂ ਹੈ। ਮੈਨੂੰ ਇਹਨਾਂ ਨੇ ਕਹਿ ਕੇ ਭੇਜਿਆ ਹੈ ਕਿ ਬੇਬੇ ਬਾਪੂ ਦੀ ਰੋਟੀ ਦਾ ਔਖਾ ਹੋ ਜਾਊਗਾ, ਮੈਂ ਜ਼ਿਆਦਾ ਟਾਈਮ ਨਹੀਂ ਰੁਕ ਸਕਦੀ।
ਉਹ ਕਮਲੀਏ, ਤੂੰ ਜੂਨ ਦੀਆਂ ਛੁੱਟੀਆਂ ਕੱਟਣ ਆਈ ਐ, ਉਹ ਵੀ ਇੱਕ ਘੰਟੇ ਵਾਸਤੇ? ਉਹ ਕੁੜੀਆਂ ਛੁੱਟੀਆਂ ਕੱਟਣ ਆਉਂਦੀਆਂ ਹੁੰਦੀਆਂ ਨੇ, ਰਹਿੰਦੀ ਖੁੰਦੀ ਤੇ ਜਵਾਕਾਂ ਨੂੰ ਵੀ ਲੈ ਕੇ ਆਈ ਨਾ। ਕੀ ਗੱਲ ਬਈ? ਮੈਂ ਕਰਦਾ ਉਹਦੇ ਨਾਲ ਗੱਲ ਜਾ ਕੇ।
ਅੱਛਾ ਵੀਰੇ, ਸਾਰੀਆਂ ਕੁੜੀਆਂ ਛੁੱਟੀਆਂ ਕੱਟਣ ਆਉਂਦੀਆਂ ਨੇ?
ਤੇ ਆਉਂਦੀਆਂ ਹੀ ਨੇ, ਇਹ 'ਚ ਕੀ ਸ਼ੱਕ ਹੈ?
ਸੋਚ ਲੈ।
ਸੋਚਿਆ ਹੀ ਹੈ, ਸੋਚਣ ਵਾਲੀ ਕੀ ਗੱਲ ਹੈ?
ਜੀ ਜਿਵੇਂ ਤੁਹਾਨੂੰ ਚਾਹੇ ਨਾ ਵੀ ਤੁਹਾਡੀ ਭੈਣ ਤੁਹਾਡੇ ਕੋਲ ਆਵੇ, ਚਾਰ ਦਿਨ ਸੁੱਖ ਦੇ ਕੱਟ ਕੇ ਜਾਵੇ, ਬੇਬੇ ਬਾਪੂ ਕੋਲ ਆਵੇ, ਉਵੇਂ ਮੈਨੂੰ ਵੀ ਚਾਹੇ ਵੀ ਮੈਂ ਵੀ ਜਾਵਾਂ, ਚਾਰ ਦਿਨ ਸੁੱਖ ਦੇ ਕੱਟ ਕੇ ਆਵਾਂ।
ਹਾਂ ਹਾਂ, ਮੈਂ ਤੈਨੂੰ ਦੁੱਖ ਦਿੰਨਾ। ਮੇਰੇ ਬੇਬੇ ਬਾਪੂ ਇਹ ਵੀ ਤੈਨੂੰ ਦੁੱਖ ਦਿੰਦੇ ਨੇ। ਇੱਥੇ ਤੈਨੂੰ ਦੁੱਖ ਮਿਲਦਾ, ਇੱਥੇ ਤੈਨੂੰ ਸੁੱਖ ਨਹੀਂ ਮਿਲਦਾ। ਇਹੀ ਕਹਿਣਾ ਚਾਹੁੰਦੀ ਆ ਤੂੰ?
ਅੱਛਾ, ਤਾਂ ਫਿਰ ਤੂੰ ਸਾਰੀਆਂ ਗੱਲਾਂ ਬਾਹਰ ਖੜੀ ਸੁਣੀ ਜਾਂਦੀ ਸੀ ਨਾ। ਮੈਨੂੰ ਐਂ ਦੱਸ, ਇੱਥੇ ਜਿਹੜੀ ਤੇਰੀ ਭਾਬੀ ਤੇਰੀ ਖਾਤਰਦਾਰੀ ਕਰਦੀ ਐ, ਜੇ ਛੁੱਟੀਆਂ ਕੱਟਣ ਬਾਗੀ ਹੁੰਦੀ ਤਾਂ ਤੇਰੀ ਖਾਤਰਦਾਰੀ ਕੌਣ ਕਰਦਾ? ਤੈਨੂੰ ਰੋਟੀ ਪਾਣੀ ਕੌਣ ਬਣਾਉਂਦਾ ਇੱਥੇ?
ਕੀ ਕਿਹਾ? ਇਹ ਇਨਸਾਨ ਨਹੀਂ? ਇਹ ਕਿਸੇ ਦੀ ਭੈਣ ਨਹੀਂ, ਧੀ ਨਹੀਂ ਇਹ ਕਿਸੇ ਦੀ? ਇਹਨੂੰ ਵੀ ਉਡੀਕਦੇ ਹੋਣਗੇ ਇਹਦੇ ਮਾਪਿਓ। ਇਹ ਛੁੱਟੀਆਂ ਕੱਟਣ ਨਹੀਂ ਜਾ ਸਕਦੀ? ਤੁਸੀਂ ਕੀ ਸਮਝੋ ਔਰਤਾਂ ਦੇ ਦਿਲ ਨੂੰ ਕਿ ਉਹ ਆਪਣੇ ਅੰਦਰ ਕਿੰਨੇ ਅਰਮਾਨ ਲਈ ਬੈਠੀਆਂ ਨੇ। ਉਹਨਾਂ ਦਾ ਵੀ ਜੀ ਕਰਦਾ ਹੈ ਕਿ ਚਾਰ ਦਿਨ ਸੁੱਖ ਦੇ ਕੱਟ ਕੇ ਆਉਣ, ਨਾਲੇ ਆਪਣੇ ਮਾਪਿਓ ਨਾਲ ਬਹਿ ਕੇ ਕੋਈ ਦੁੱਖ ਸੁੱਖ ਸਾਂਝਾ ਕਰਨ, ਆਪਦੇ ਭੈਣ ਭਰਾਵਾਂ ਨੂੰ ਮਿਲਣ, ਉਹਨਾਂ ਨਾਲ ਆਪਣੀਆਂ ਖੁਸ਼ੀਆਂ ਦੁੱਖ ਸਾਂਝੇ ਕਰਕੇ ਆਉਣ। ਨਾਲੇ ਔਰਤ ਕੋਈ ਮਸ਼ੀਨ ਥੋੜੀ ਹੈ, ਮਸ਼ੀਨ ਨੂੰ ਵੀ ਕਦੇ ਨਾ ਕਦੇ ਆਰਾਮ ਚਾਹੀਦਾ ਹੈ। ਜੂਨ ਦੀਆਂ ਛੁੱਟੀਆਂ ਤਾਂ ਇੱਕ ਬਹਾਨਾ ਹੈ, ਇਹਨਾਂ ਨਾਲ ਤਾਂ ਰਿਸ਼ਤੇ ਮਜ਼ਬੂਤ ਹੁੰਦੇ ਨੇ। ਜਿਵੇਂ ਮੇਰਾ ਜੀ ਕਰਦਾ ਨਾ ਕਿ ਤੁਹਾਡੇ ਕੋਲੇ ਆਵਾਂ, ਆਪਦੇ ਦੁੱਖ ਸੁੱਖ ਸਾਂਝੇ ਕਰਕੇ ਆਵਾਂ, ਉਵੇਂ ਵਿਚਾਰੀ ਇਹਦਾ ਵੀ ਜੀ ਕਰਦਾ ਕਿ ਇਹ ਵੀ ਆਪਦੇ ਮਾਪਿਓ ਕੋਲੇ ਜਾਵੇ, ਦੁੱਖ ਸੁੱਖ ਸਾਂਝਾ ਕਰਕੇ ਆਵੇ। ਮੈਂ ਅੱਗੇ ਤੋਂ ਜੂਨ ਦੀਆਂ ਛੁੱਟੀਆਂ ਕੱਟਣ ਫੇਰ ਆਉਂਗੀ, ਜੇ ਤੁਸੀਂ ਮੇਰੇ ਨਾਲੋਂ ਪਹਿਲਾਂ ਭਾਬੀ ਨੂੰ ਭੇਜੋਗੇ।
ਮਨਪ੍ਰੀਤ, ਤੈਂ ਤਾਂ ਮੇਰੀਆਂ ਅੱਖਾਂ ਹੀ ਖੋਲਤੀਆਂ। ਪੂਨਮ ਨਾਲ ਤਾਂ ਅੱਜ ਤੱਕ ਧੱਕਾ ਹੀ ਹੁੰਦਾ ਰਿਹਾ। ਪੂਰੇ ਤਿੰਨ ਸਾਲ ਹੋ ਗਏ ਇਹਨੂੰ ਮਿੰਨਤਾਂ ਕਰਦੀ ਨੂੰ, ਪਰ ਮੈਂ ਇਹਨੂੰ ਕਦੇ ਛੁੱਟੀਆਂ ਕੱਟਣ ਨਹੀਂ ਭੇਜਿਆ। ਅੱਜ ਪਤਾ ਲੱਗਿਆ ਵੀ ਇੱਕ ਔਰਤ ਦੇ ਦਰਦ ਨੂੰ ਇੱਕ ਔਰਤ ਹੀ ਸਮਝ ਸਕਦੀ ਹੈ। ਨਾਲੇ ਇਸ ਵਾਰ ਤਾਂ ਪੂਰੀਆਂ ਚਾਲੀ ਛੁੱਟੀਆਂ ਹੋਈਆਂ ਨੇ। ਇਸ ਵਾਰ ਪੂਨਮ ਪੂਰੀਆਂ ਚਾਲੀ ਛੁੱਟੀਆਂ ਕੱਟ ਕੇ ਆਊਗੀ। ਤੇ ਗੱਲ ਸੁਣ ਮਨਪ੍ਰੀਤ, ਤੂੰ ਵੀ ਇੱਥੇ ਚਾਲੀ ਛੁੱਟੀਆਂ ਕੱਟ ਕੇ ਜਾਣੀਆਂ ਨੇ, ਠੀਕ ਹੈ ਨਾ? ਠੀਕ ਹੈ?
ਹਾਂਜੀ ਹਾਂਜੀ, ਹੁਣ ਮੈਂ ਪੂਰੀ ਖੁਸ਼ ਹਾਂ ਜੀ।
ਤੇ ਜੇ ਤੂੰ ਖੁਸ਼ ਹੈ ਨਾ ਭਾਬੀ, ਮੈਂ ਤੇਰੇ ਤੋਂ ਚਾਰ ਗੁਣਾ ਵੱਧ ਖੁਸ਼ ਹਾਂ। ਤੇਰੀ ਖੁਸ਼ੀ 'ਚ ਹੀ ਮੇਰੀ ਖੁਸ਼ੀ ਹੈ।
ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਵੀਡੀਓ ਦਾ ਨਾਮ ਹੈਗਾ ਜੀ ਜੂਨ ਦੀਆਂ ਛੁੱਟੀਆਂ। ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਕੇ ਦੱਸਿਓ। ਜਿਨ੍ਹਾਂ ਨੇ ਇਹ ਵੀਡੀਓ ਸਪਾਂਸਰ ਕਰਾਈ ਹੈ, ਹੁਣ ਤੁਹਾਡੀ ਮੁਲਾਕਾਤ ਕਰਾਵਾਂਗੇ ਉਹਨਾਂ ਦੇ ਨਾਲ। ਹਾਂਜੀ ਦੋਸਤੋ, ਸਾਡੀ ਵੀਡੀਓ ਦੇ ਸਪਾਂਸਰ ਨੇ ਮੋਹਿਤ ਕੁਮਾਰ ਜੀ। ਇਹਨਾਂ ਦਾ ਚਾਹ ਪੱਤੀ ਦਾ ਹੋਲਸੇਲ ਦਾ ਕੰਮ ਹੈ ਮਾਨਸਾ ਸ਼ਹਿਰ ਦੇ ਵਿੱਚ। ਆਨਲਾਈਨ ਕੋਰੀਅਰ ਵੀ ਕਰਦੇ ਨੇ, ਹੋਮ ਡਿਲੀਵਰੀ ਵੀ ਕਰਦੇ ਨੇ। ਤਾਂ ਚਾਹ ਪੱਤੀ ਬਹੁਤ ਸਸਤੀ ਹੈ। ਆਪਣੀ ਚਾਹ ਪੱਤੀ ਦੀ ਕੰਪਨੀ ਦਾ ਨਾਮ ਕੀ ਹੈ ਜੀ?
ਏ ਸਕੂਨ ਟੀ ਜੀ।
ਏ ਸਕੂਨ ਟੀ। ਇਸ ਦੇ ਨਾਲ ਨਾਲ ਹੀ ਇਹਨਾਂ ਦਾ ਇੱਕ ਹੋਰ ਕੰਮ ਹੈ, ਉਹਦੇ ਬਾਰੇ ਪੁੱਛਾਂਗੇ। ਕੀ ਕੰਮ ਹੈ ਆਪਣਾ?
ਆਪਣਾ ਨਿਊਮਰੋਲੋਜੀ ਦਾ।
ਨਿਊਮਰੋਲੋਜੀ, ਇਹਦੇ ਵਿੱਚ ਕੀ ਕੀ ਹੁੰਦਾ ਹੈ?
ਇਹ ਸਾਰੀ ਨੰਬਰਾਂ ਦੀ ਗੇਮ ਹੀ ਹੁੰਦੀ ਹੈ, ਅੰਕਾਂ ਦੀ ਗੇਮ ਜੀ।
ਨੰਬਰਾਂ ਦੀ ਗੇਮ ਹੁੰਦੀ ਹੈ। ਇਸ ਦਾ ਯਾਨੀ ਕਿ ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਵੀ ਤੁਸੀਂ ਇਹ ਗੇਮ ਕਿਵੇਂ ਕਰਦੇ ਹੋ?
ਜਿਵੇਂ ਜਿਵੇਂ name spelling change, date of birth ਨਾਲ ਸਾਰਾ ਕੁਝ ਪਤਾ ਲੱਗ ਜਾਂਦਾ ਜੀ।
ਠੀਕ ਹੈ, ਡੇਟ ਆਫ ਬਰਥ ਨਾਲ ਪਤਾ ਲੱਗ ਜਾਂਦਾ ਵੀ ਬੰਦਾ ਕੀ ਕੰਮ ਕਰ ਸਕਦਾ ਹੈ, ਕਿੱਥੋਂ ਤੱਕ ਇਹ ਕਾਮਯਾਬੀ ਪਾ ਸਕਦਾ ਹੈ।
ਹਾਂਜੀ। ਹਾਂਜੀ।
ਇਹੀ ਹੁੰਦਾ ਹੈ।
ਹਾਂਜੀ ਹਾਂਜੀ।
ਤਾਂ ਦੋਸਤੋ, ਵਧੇਰੇ ਜਾਣਕਾਰੀ ਲਈ ਇਹਨਾਂ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਜਾਣਕਾਰੀ ਲੈ ਸਕਦੇ ਹੋ। ਮਾਨਸਾ ਸ਼ਹਿਰ ਦੇ ਵਿੱਚ ਬੱਸ ਅੱਡੇ ਦੇ ਨੇੜੇ ਨਿੱਕੀ ਚਾਟ ਭੰਡਾਰ ਦੇ ਸਾਹਮਣੇ ਇਹਨਾਂ ਦਾ ਹੋਲਸੇਲ ਦਾ ਕੰਮ ਹੈ ਚਾਹ ਪੱਤੀ ਦਾ। ਤਾਂ ਬਹੁਤ ਹੀ ਜਲਦ ਮਿਲਾਂਗੇ ਤੁਹਾਨੂੰ ਇੱਕ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।